ਅਸਲ ਵਿੱਚ ਭਲਵਾਨੀ ਜਿਹੜੀ ਆ, ਉਹ ਸੋਸ਼ਲ ਮੀਡੀਆ ਤੇ ਨਹੀਂ ਆ। ਅਸਲ ਭਲਵਾਨੀ ਵੇਖਣੀ ਆ ਤੇ ਆਹ ਮਿੱਟੀ ਦੇ ਵਿੱਚ ਆ। ਤੇ ਆਹ ਜਿਹੜੇ ਪੰਜਾਬ ਦੇ ਥੰਮ੍ਹ ਖੜ੍ਹੇ ਆ ਨਾ, ਇਹ ਗੁਰੂ ਦੀ ਕਿਰਪਾ ਨਾਲ ਖੜ੍ਹੇ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਇੱਕ ਇਤਿਹਾਸ ਆ। ਅਸੀਂ ਇਤਿਹਾਸ ਪੜ੍ਹਦੇ ਆ। ਆਜੋ ਭਾਈ ਜੱਸਾ ਸਿੰਘ ਜੀ। ਇਹ ਇੱਕ ਜਿਉਂਦਾ ਜਾਗਦਾ ਇਤਿਹਾਸ ਕਾਇਮ ਕਰਦਾ ਪਿਆ ਸਾਡਾ ਭਰਾ। ਮਾਝੇ ਨੂੰ ਤੇ ਵੈਸੇ ਮਹਾਰਾਜ ਦੀ ਕਿਰਪਾ, ਮਾਝਾ, ਦੁਆਬਾ, ਮਾਲਵਾ, ਰਿਆੜਕੀ, ਇਹ ਸਾਡੀਆਂ ਹੀ ਬਾਹਾਂ। ਇਹ ਤੇ ਸਰਕਾਰ ਨੇ ਸਮੇਂ-ਸਮੇਂ ਤੇ ਪਾੜ ਕੇ ਆਪਣਾ ਆਨੰਦ ਲਿਆ ਵੀ ਜੇ ਇਕੱਠੇ ਹੋ ਗਏ ਤੇ ਤਾਕਤ ਸਾਂਭੀ ਨਹੀਂ ਜਾਣੀ। ਤੇ ਮੈਂ ਇਹੋ ਅਰਦਾਸ ਕਰਦਾ, ਅੱਜ ਇਸ ਆਹ ਜਿਹੜਾ ਆਨੰਦ ਮਾਣਿਆ ਨਾ, ਜਿਹੜਾ ਅੱਜ ਇਹ ਦੰਗਲ, ਜਿਹਦੇ ਵਿੱਚ ਮੈਂ ਕਹਿ ਸਕਦਾ ਉਹ ਮਾਵਾਂ ਦੇ ਪੁੱਤ ਆਏ ਆ ਜਿਨ੍ਹਾਂ ਨੇ ਸਵੇਰੇ ਉੱਠ ਕੇ ਆਪਣੇ ਗੁਰੂ ਪੀਰ ਨੂੰ ਧਿਆਇਆ ਤੇ ਆਪਣੇ ਉਸਤਾਦ ਦੀ ਸੇਵਾ ਕੀਤੀ ਹੈ। ਗੁਰੂ ਨੇ ਵੀ ਕਿਹਾ ਵੀ ਸੇਵਾ ਕਰਨ ਦੇ ਨਾਲ ਹੀ ਫਲ ਮਿਲਦਾ। ਤੇ ਜਿਹੜੇ ਆਪਣੇ ਉਸਤਾਦ ਨੂੰ ਕਦੀ ਨਹੀਂ ਭੁੱਲਦੇ, ਯਾਦ ਰੱਖੋ, ਉਹਨਾਂ ਦੀ ਜ਼ਿੰਦਗੀ 'ਚ ਕਦੇ ਹਾਰ ਨਹੀਂ ਹੁੰਦੀ। ਮੈਂ ਵੀ ਆਪਣੀ ਜ਼ਿੰਦਗੀ 'ਚ ਇੱਕ ਹੀ ਉਸਤਾਦ ਬਣਾਇਆ। ਫੋਨ ਮੈਨੂੰ ਬਥੇਰੇ ਆਏ, ਪਰ ਮੈਂ ਇੱਕ ਹੀ ਉਸਤਾਦ ਬਣਾਇਆ, ਸਰਪੰਚ ਸਾਹਿਬ ਨੂੰ ਪਤਾ। ਮੈਂ ਕਿਹਾ ਉਸਤਾਦ ਆਪਣਾ ਇੱਕ ਹੀ ਆ, ਬਾਕੀ ਸਾਰੇ ਚੇਲੇ ਹੀ ਆ। ਤੇ ਏਦਾਂ ਹੀ ਆ ਵੀ ਜਿਹੜੇ ਬੰਦੇ ਇੱਕ ਉਸਤਾਦ ਬਣਾਉਂਦੇ ਆ, ਉਹ ਦੁਨੀਆ ਦੇ ਉੱਤੇ ਇਤਿਹਾਸ ਰਚਦੇ ਆ। ਤੇ ਸਾਨੂੰ ਸਾਡੇ ਭਰਾਵਾਂ ਦੇ ਉੱਤੇ ਮਾਣ ਆ ਵੀ ਇਹ ਆਉਣ ਵਾਲੀਆਂ ਨਸਲਾਂ ਵਾਸਤੇ ਇਤਿਹਾਸ ਰਚਦੇ ਪਏ। ਅੱਜ ਸਾਡੇ ਭਰਾ ਸਤਿਕਾਰਯੋਗ ਭਾਈ ਗੁਰਮੀਤ ਸਿੰਘ ਜੀ ਪਹਿਲਵਾਨ ਸਾਹਿਬ, ਇਹਨਾਂ ਨੇ ਉਹ ਪਨੀਰੀ ਲਾ ਦਿੱਤੀ ਆ। ਕਹਿੰਦੇ ਵੀ ਅਸੀਂ ਜਾਵਾਂਗੇ ਨਾ ਦੁਨੀਆ ਤੋਂ, ਇੱਕ ਬੰਦਾ ਸ਼ਾਇਰ ਕਹਿੰਦਾ, "कल हम ना होंगे, तुम ना होंगे, ये निशान तो बाकी होंगे ना।" ਅਸਲ ਵਿੱਚ ਨਿਸ਼ਾਨ ਇਹ ਨਹੀਂ ਹੁੰਦਾ ਵੱਡੀਆਂ ਗੱਡੀਆਂ, ਵੱਡੇ ਘਰ ਬਣਾਉਣੇ ਜਾਂ ਜ਼ਮੀਨ ਜਾਇਦਾਦ ਬਣਾਉਣੀ। ਅਸਲ ਵਿੱਚ ਨਿਸ਼ਾਨ ਇਹ ਨਹੀਂ ਹੁੰਦਾ। ਅਸਲ ਵਿੱਚ ਨਿਸ਼ਾਨ ਹੁੰਦਾ ਆਪਣੇ ਪੁੱਤਰਾਂ ਨੂੰ ਇਸ ਕਾਬਲ ਬਣਾਉਣਾ ਕਿ ਪੀੜ੍ਹੀ ਦਰ ਪੀੜ੍ਹੀ ਜਿਹੜੀ ਵਿਰਸੇ ਵਿੱਚ ਤਾਕਤ ਮਿਲੀ ਹੈ, ਉਹਨੂੰ ਸਾਂਭ ਕੇ ਰੱਖਣਾ। ਸੋ ਇਸ ਗੱਲ ਤੇ ਵੀ ਮੈਂ ਭਾਈ ਗੁਰਮੀਤ ਸਿੰਘ ਨੂੰ ਵਧਾਈ ਦਿੰਦਾ। ਤੇ ਸਾਡਾ ਭਰਾ ਮਨਜੀਤ ਸਿੰਘ ਮਾਨ, ਜਿਹੜਾ ਕਿ ਅੱਜ ਹਾਜ਼ਰੀ ਨਹੀਂ ਲਵਾ ਸਕਿਆ, ਮਹਾਰਾਜ ਨੇ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਉਹਦਾ ਕਰਕੇ ਉਹ ਇੱਥੇ ਨਹੀਂ ਪਹੁੰਚ ਸਕਿਆ, ਉਹਦੀ ਵੀ ਹਾਜ਼ਰੀ ਇੱਥੇ ਪ੍ਰਵਾਨ ਕਰਿਓ। ਸੋਹਣ ਸਿੰਘ ਮਾਨ ਤੇ ਸਾਡਾ ਭਰਾ ਸੇਠੀ, ਇਹ ਸਾਰੇ ਮਾਨ ਭਰਾ ਤੇ ਇੱਥੇ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਆ। ਇਹ ਤੇ ਵੀਰਾਂ ਨੇ, ਸਰਪੰਚ ਸਾਹਿਬ ਨੇ, ਖਹਿਰਾ ਸਾਹਿਬ ਨੇ ਮੈਨੂੰ ਕਿਹਾ ਵੀ ਦੋ ਚਾਰ ਗੱਲਾਂ ਕਰ ਦਿਓ ਜ਼ਰੂਰ, ਜੈਕਾਰਾ ਵੀ ਛੱਡ ਦਿਓ। ਅਸਲ ਵਿੱਚ ਨਾ ਦੋਵੇਂ ਭਰਾ ਅੱਜ ਪਹਿਲਵਾਨ ਜਿਹੜੇ ਆਪਣੇ ਬਾਹਾਂ ਦੇ ਬਲ ਦੇ ਨਾਲ ਜੌਹਰ ਵਿਖਾਉਣ ਵਾਸਤੇ ਇੱਥੇ ਆਏ, ਜਿਨ੍ਹਾਂ ਨੇ ਤੁਹਾਡੇ ਦਿਲ ਜਿੱਤਣੇ ਨੇ। ਤੇ ਆਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਅਜੇ ਇਸ ਅਖਾੜੇ ਦੇ ਵਿੱਚ ਆਉਣਾ ਆਰੰਭ ਕੀਤਾ ਹੈ, ਅਜੇ ਤੁਹਾਡੇ ਦਿਲਾਂ ਤੇ ਇਹਨਾਂ ਨੇ ਰਾਜ ਕਰਨਾ ਹੈ। ਤੇ ਹਾਂਜੀ, ਪਹਿਲਵਾਨ ਨਾਹਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ। ਮੈਂ ਇੱਕ ਬੇਨਤੀ ਕਰਦਾ ਪਹਿਲਵਾਨ ਸਾਹਿਬ ਨੂੰ, ਜਿਹੜਾ ਜਿੱਦਾਂ ਇਹਨਾਂ ਨੇ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਉਲੀਕਿਆ ਨਾ, ਜਿਵੇਂ ਇਹਨਾਂ ਨੇ ਆਪਣੇ ਬੱਚਿਆਂ ਨੂੰ ਸਾਂਭਿਆ, ਇੱਕ ਬੇਨਤੀ ਕਰਦਾ, ਹਰ ਬੰਦੇ ਦੇ ਦੋ ਬੱਚੇ ਤੇ ਹੁੰਦੇ ਹੀ ਆ। ਦੋਵਾਂ ਬੱਚਿਆਂ ਦੇ ਵਿੱਚੋਂ ਜਿਵੇਂ ਆਪਾਂ ਕਹਿੰਦੇ ਨਾ ਵੀ ਇੱਕ ਤੇ ਗੁਰਸਿੱਖ ਹੋਣਾ ਚਾਹੀਦਾ ਹੀ ਹੈ ਨਾ, ਇੱਕ ਤੇ ਗੁਰੂ ਦੇ ਲੜ ਲਾਉਣਾ ਚਾਹੀਦਾ ਹੀ ਹੈ ਨਾ, ਏਦਾਂ ਹੀ ਹੈ ਨਾ ਜੀ। ਤੇ ਇੱਕ ਘਰ ਦੇ ਵਿੱਚੋਂ ਭਲਵਾਨ ਹੋਣਾ ਚਾਹੀਦਾ। ਇਹ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਹੈ, ਇਹਨੂੰ ਸਾਂਭਣਾ ਚਾਹੀਦਾ। ਤੇ ਭਾਗਾਂ ਵਾਲਿਆਂ ਦੇ ਘਰ ਭਲਵਾਨ ਪੈਦਾ ਹੁੰਦੇ ਨੇ, ਨਹੀਂ ਤੇ ਸ਼ੈਤਾਨ ਤੇ ਘਰ ਘਰ ਹੀ ਪੈਦਾ ਹੋਏ ਆ। ਹੈਂ, ਏਦਾਂ ਹੀ ਆ ਨਾ ਜੀ। ਗੱਲਾਂ ਵਾਲੇ ਭਲਵਾਨ ਬਹੁਤ ਆ ਮੇਰੇ ਵਰਗੇ, ਗੱਲਾਂ ਨਾਲ ਭਾਰ ਸੁੱਟੀ ਜਾਂਦੇ। ਅਸਲ ਵਿੱਚ ਵੇਖਣਾ, ਇੱਥੇ ਪਤਾ ਲੱਗਣਾ ਜਦੋਂ ਕੁੰਡੀਆਂ ਦੇ ਸਿੰਗ ਫਸਣੇ ਨਾ, ਇੱਕ ਪਾਸੇ ਸਾਡਾ ਭਰਾ ਜੱਸਾ ਪਹਿਲਵਾਨ ਪੱਟੀ ਤੋਂ ਆ ਤੇ ਦੂਜੇ ਪਾਸੇ ਸਾਡਾ ਸ਼ੰਟੀ ਵਰਨ ਤੋਂ ਆ। ਉੱਥੇ ਦੇ ਮਹਾਂਪੁਰਖ ਵੀ ਬੜੇ ਬ੍ਰਹਮ ਗਿਆਨੀ ਆ, ਬਹੁਤ ਗੁਰੂ ਦੀ ਕਿਰਪਾ ਉਹਨਾਂ ਦੇ ਉੱਤੇ। ਤੇ ਧਰਤੀ ਜਿਹੜੀ ਵੀ ਕਹਿ ਲਈਏ, ਸਹਿਤ ਜਰਰਾ ਜਰਰਾ ਹੀ ਖੂਨ ਨਾਲ ਲੱਥਪੱਥ ਆ, ਸਾਡੇ ਸ਼ਹੀਦਾਂ ਦੀ ਧਰਤੀ ਹੈ, ਪੰਜਾਬ ਦੀ ਧਰਤੀ, ਪੰਜ ਆਬ ਨਹੀਂ। ਇੱਥੇ ਜਰਰੇ ਜਰਰੇ ਦੀ ਮਿੱਟੀ ਨੂੰ ਤੁਸੀਂ ਮੱਥੇ ਨਾਲ ਲਾ ਕੇ ਕਿਸੇ ਵੀ ਮੈਦਾਨ ਵਿੱਚ ਕੁੱਦ ਪੋਗੇ ਨਾ, ਤੇ ਤੁਸੀਂ ਇੱਕ ਵਾਰੀ ਕਹਿ ਦਿਓ ਵੀ ਅਸੀਂ ਜਿੱਤਣਾ, ਤੁਹਾਡੀ ਜਿੱਤ ਲਾਜ਼ਮੀ ਹੈ। ਕਿਉਂਕਿ ਬਾਬੇ ਨਾਨਕ ਨੇ ਕਹਿਣਾ, ਜਿਹੋ ਜਿਹੀ ਬੰਦਾ ਬਿਰਤੀ ਰੱਖਦਾ, ਤੇਹੋ ਜਿਹਾ ਫਲ ਪਾਉਂਦਾ। ਚੰਗਾ ਸੋਚੋਗੇ ਤੇ ਚੰਗਾ ਹੀ ਹੋਣਾ, ਮਾੜਾ ਸੋਚੋਗੇ ਤੇ ਮਾੜਾ ਹੀ ਹੋਣਾ। ਤੇ ਮੈਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਤੇ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਆ, ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਨੀ ਕਿ ਜੇ ਤੁਹਾਡੇ ਪਿੰਡ ਵਿੱਚ ਕੋਈ ਚੰਗਾ ਪਹਿਲਵਾਨ ਬਣਨਾ ਚਾਹੁੰਦਾ, ਉਹਨੂੰ ਚੰਗੀ ਖੁਰਾਕ ਦਿਓ, ਉਹਦਾ ਸਾਥ ਦਿਓ। ਤੇ ਜੇ ਕੋਈ ਪੜ੍ਹ ਕੇ ਅੱਗੇ ਆਉਣਾ ਚਾਹੁੰਦਾ ਤਾਂ ਵੀ ਉਹਦਾ ਸਾਥ ਦਿਓ। ਜੇ ਕੋਈ ਗੁਰੂ ਕਾ ਵਜ਼ੀਰ ਬਣਨਾ ਚਾਹੁੰਦਾ, ਕੋਈ ਰਾਗੀ ਢਾਡੀ ਪ੍ਰਚਾਰਕ ਬਣਨਾ ਚਾਹੁੰਦਾ, ਤੇ ਤਾਂ ਵੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਤੇ ਜੇ ਕੋਈ ਜਵਾਨੀ ਸਾਰੀ ਲੰਘਾਉਣ ਤੋਂ ਬਾਅਦ ਗੁਰੂ ਦਾ ਅੰਮ੍ਰਿਤ ਪਾਨ ਕਰਕੇ ਗੁਰੂ ਦਾ ਸਿੱਖ ਬਣਦਾ ਨਾ, ਜੱਸਾ ਸਿੰਘ ਜੀ, ਲੋਕ ਪਤਾ ਕਹਿੰਦੇ, ਇਹ ਤੇ ਪਹਿਲਾਂ ਐਂ ਹੁੰਦਾ ਸੀ, ਇਹ ਪਹਿਲਾਂ ਔਂ ਹੁੰਦਾ ਸੀ। ਉਹ ਕਮਲਿਓ, ਪਹਿਲਾਂ ਐ ਉਹ ਲੰਘ ਗਿਆ ਸਮਾਂ, ਹੁਣ ਵੇਖੋ ਕਿੱਦਾਂ ਦਾ ਹੁੰਦਾ। ਹੁਣ ਤੇ ਗੁਰੂ ਨੇ ਆਪਣੀ ਛਾਤੀ ਨਾਲ ਲਾ ਲਿਆ, ਹੁਣ ਤੇ ਗੁਰੂ ਨੇ ਆਪਣਾ ਪੁੱਤ ਬਣਾ ਲਿਆ, ਫਿਰ ਆਪਾਂ ਕਿਉਂ ਨਹੀਂ ਉਹਨੂੰ ਐਕਸੈਪਟ ਕਰਦੇ? ਉਹਨੂੰ ਹਮੇਸ਼ਾ ਪਿਆਰ ਸਤਿਕਾਰ ਦਿਓ, ਤਾਂ ਜੋ ਉਹਦੇ ਵੱਲ ਵੇਖ ਕੇ ਜਿਹੜੇ ਵਿਗੜੇ ਭਰਾ ਸਾਡੇ ਉਹ ਵੀ ਘਰ ਨੂੰ ਵਾਪਸ ਆ ਸਕਣ। ਸੋ ਮੇਰੀਆਂ ਤੇ ਗੱਲਾਂ ਬਥੇਰੀਆਂ, ਮਾਝੇ ਵਾਲਿਆਂ ਕੋਲ ਮਹਾਰਾਜ ਨੇ ਖਜ਼ਾਨਾ ਹੀ ਖੁੱਲ੍ਹਾ ਬਖਸ਼ਿਆ, ਜਿੱਧਰ ਨੂੰ ਮਰਜ਼ੀ ਤੁਰੇ ਫਿਰੋ। ਤੇ ਹੁਣ ਮੈਂ ਇੱਥੇ ਸਮਾਪਤੀ ਕਰਾਂ, ਇੱਕ ਜੈਕਾਰਾ ਛੱਡ ਕੇ, ਤੇ ਸਾਰਿਆਂ ਭਰਾਵਾਂ ਦਾ ਜੀਓ ਆਇਆਂ, ਧੰਨਵਾਦ। ਸਾਰੇ ਚੜ੍ਹਦੀ ਕਲਾ ਚ ਰਹੋ। ਇਹਨਾਂ ਭਰਾਵਾਂ ਜਿੰਨੇ ਭਲਵਾਨ ਆਏ ਆ, ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਆ। ਸੋ ਭਰਾ ਗੁਰਮੀਤ ਸਿੰਘ ਦਾ ਧੰਨਵਾਦ ਕਰਦੇ ਆ ਤੇ ਜਿਨ੍ਹਾਂ ਨੇ ਆ ਏਡਾ ਵੱਡਾ ਮਾਣ ਦਿੱਤਾ, ਸਾਡੇ ਯਾਰ, ਸਾਡੇ ਸੱਜਣ। ਕਹਿੰਦੇ ਜਿਨ੍ਹਾਂ ਦੇ ਯਾਰ ਨਾ ਦਰਿਆ ਦਿਲ ਹੋਣ, ਉੱਥੇ ਤੇ ਕੋਈ ਸਿਰ ਵੀ ਮੰਗ ਲਵੇ, ਧਨ ਤੇ ਕੁਝ ਵੀ ਨਹੀਂ ਰਹਿ ਜਾਂਦਾ, ਉੱਥੇ ਸਿਰ ਵੀ ਭੇਟ ਕਰ ਦਈਦਾ। ਏਡੇ ਵੱਡੇ ਯਾਰਾਨੇ ਨਿਭਾਉਣੇ ਨਾ, ਕਹਿੰਦੇ ਯਾਰੀ ਨਿਭਾਉਣੀ ਹੋਵੇ ਤੇ ਵੈਰ ਨਿਭਾਉਣਾ ਹੋਵੇ, ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਉਹਨਾਂ ਦੇ ਵੱਸ ਦੀ ਗੱਲ ਆ ਜਿਨ੍ਹਾਂ ਦੀ ਕੰਧ ਦੇ ਉੱਤੇ ਥਾਪੜਾ ਹੋਵੇ ਵੱਡਿਆਂ ਦਾ, ਤੇ ਜਿਹੜੇ ਗੁਰੂ ਨੂੰ ਯਾਦ ਰੱਖਦੇ ਹੋਣ, ਉਹਦੇ ਭਾਣੇ 'ਚ ਚੱਲਦੇ ਹੋਣ ਨਾ, ਵੈਰ ਵੀ ਉਹ ਨਿਭਾ ਸਕਦੇ ਤੇ ਇਸ਼ਕ ਵੀ ਉਹ ਨਿਭਾ ਸਕਦੇ ਆ। ਇਸ਼ਕ ਕਦੇ ਦੂਜੇ ਪਾਸੇ ਨਾ ਲੈ ਜਿਓ, ਮਹਾਰਾਜ ਨੇ ਸਾਰੇ ਪਾਸੇ ਪ੍ਰੇਮ ਦੀਆਂ ਗੱਲਾਂ ਹੀ ਕੀਤੀਆਂ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਆਹ ਸਭ ਤੋਂ ਵੱਡੀ ਗੱਲ ਮੈਂ ਆਖਾਂ, ਓਡੇ ਸਾਡੇ ਵਰਗੇ ਸਾਧ ਵਿਖਾਵੇ ਨਹੀਂ, ਵਿਖਾਵਾ ਜਿੰਨਾ ਮਰਜ਼ੀ ਕਰੀ ਜਾਣ ਤੇ ਅਸੀਂ ਬੜੇ ਚੰਗੇ ਸਾਧ ਆ। ਅਸਲ ਵਿੱਚ ਸਾਧ ਵੇਖਣੇ ਹੋਣ ਤੇ ਆਹ ਭਲਵਾਨੀ ਸਾਧਗਿਰੀ ਦੀ ਅਸਲੀ ਨਿਸ਼ਾਨੀ ਹੈ। ਜਿਹੜਾ ਬੰਦਾ ਸਾਧ ਬਣਦਾ, ਉਹ ਦੁਨੀਆ ਤੇ ਇਤਿਹਾਸ ਰਚ ਜਾਂਦਾ। ਤੇ ਮੈਂ ਤੇ ਕਹਿੰਦਾ ਗੁਰੂ ਕਿਰਪਾ ਕਰੇ ਹਰ ਪਿੰਡ ਵਿੱਚ ਇਹੋ ਜਿਹੇ ਜਵਾਨ ਪੈਦਾ ਹੋਣ ਜਿਹੜੇ ਆਉਣ ਵਾਲੇ ਸਮੇਂ ਦਾ ਆਪਣੀ ਪੀੜ੍ਹੀਆਂ ਨੂੰ ਇਤਿਹਾਸ ਰਚ ਕੇ ਜਾਣ, ਜਿਵੇਂ ਸਾਡੇ ਵੱਡੇ ਇਤਿਹਾਸ ਰਚ ਕੇ ਗਏ ਆ। ਤੇ ਸੋ ਰਮੀਤ ਸਿੰਘ ਜੀ, ਤੁਹਾਨੂੰ ਵਧਾਈ ਵੀ ਦਿੰਦਾ, ਮਹਾਰਾਜ ਨੇ ਤੁਹਾਡੇ ਦੋਵੇਂ ਭੁਝੰਗੀ ਇਸ ਖੇਡ ਦੇ ਵਿੱਚ, ਇਸ ਕਲਾ ਦੇ ਵਿੱਚ ਉਤਾਰੇ ਨੇ ਤੇ ਸਤਿਗੁਰੂ ਰਹਿਮਤ ਕਰਨ, ਮੈਂ ਜੈਕਾਰਾ ਛੱਡਾਂ। ਤੇ ਭਲਵਾਨ ਹੁਣ ਬਾਹਾਂ ਦਾ ਬਲ ਵਿਖਾਉਣ ਵਾਸਤੇ ਕਾਹਲੇ ਆ ਬਈ ਹੁਣ ਮੈਂ ਵਿੱਚੋਂ ਲਾਂਭੇ ਹੋ ਜਾਵਾਂ ਤੇ ਚੰਗੀ ਗੱਲ ਆ, ਹਨਾ? ਫਤਿਹ ਬੁਲਾ ਦਈਏ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।